Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਿਛਲੇ ਦਿਨੀ ਐਸਜੀਪੀਸੀ ਤੇ ਕੀਤੀ ਗਈ ਟਿੱਪਣੀ ਤੇ ਵਿਰੋਧ ਵਿੱਚ ਅੱਜ ਐਸਜੀਪੀਸੀ ਦੇ ਮੈਂਬਰਾਂ ਦੇ ਵੱਲੋਂ ਰੋਸ ਮਾਰਚ ਕੱਢ ਕੇ ਵਿਰੋਧ ਜਤਾਇਆ ਗਿਆ ਹੈ ਅਤੇ ਮੁੱਖ ਮੰਤਰੀ ਦੇ ਨਾਮ ਤੇ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ, ਜਿਸ ਦੇ ਵਿੱਚ ਉਹਨਾਂ ਦੇ ਕੋਲੋਂ ਮਾਫੀ ਮੰਗਣ ਦੀ ਅਪੀਲ ਕੀਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦੌਰਾਨ ਰੋਸ ਜਤਾ ਰਹੇ ਐਸਜੀਪੀਸੀ ਦੇ ਮੈਂਬਰ ਨੇ ਕਿਹਾ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਐਸਜੀਪੀਸੀ ਤੇ ਜੋ ਟਿੱਪਣੀ ਕੀਤੀ ਗਈ, ਉਹ ਬਹੁਤ ਹੀ ਨਿੰਦਣਯੋਗ ਹੈ, ਜਿਸ ਦੇ ਵਿਰੋਧ ਵਿੱਚ ਅੱਜ ਉਹ ਲੁਧਿਆਣਾ ਡੀਸੀ ਨੂੰ ਮੰਗ ਪੱਤਰ ਸੌਂਪਣ ਆਏ ਨੇ ਅਤੇ ਮੰਗ ਕਰਦੇ ਹਨ ਕਿ ਮੁੱਖ ਮੰਤਰੀ ਭਗਵੰਤ ਮਾਨ ਮਾਫੀ ਮੰਗਣ। ਉਹਨਾਂ ਕਿਹਾ ਕਿ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਮਾਫੀ ਨਹੀਂ ਮੰਗਦੇ ਤਾਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਿਛਲੇ ਦਿਨੀ ਸੰਗਰੂਰ ਵਿਖੇ ਇੱਕ ਹਸਪਤਾਲ ਦੇ ਬਾਰੇ 'ਚ ਇੱਕ ਵਿਵਾਦਤ, ਉਸ ਸਮੇਂ ਦੇ ਵਿਵਾਦਤ ਬਿਆਨ ਦਿੱਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਆ, ਜੇ ਗੁਰੂ ਕੀ ਗੋਲਕ ਚੱਕ ਦਿੱਤੀ ਜਾਵੇ ਤੇ ਮੈਂਬਰ ਜਿਹੜੇ ਅਸਤੀਫਾ ਦੇ ਦੇਣਗੇ। ਉਹਨੂੰ ਇਸ ਗੱਲ ਦਾ ਚਾਨਣ ਨਹੀਂ ਹੈਗਾ, ਉਹਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੈਗਾ, ਕਿਉਂਕਿ ਤੂੰ ਬਹੁਤ ਸਾਰੀਆਂ ਲੱਖਾਂ ਰੁਪਏ ਦੀਆਂ ਤਨਖਾਹਾਂ ਲੈ ਕੇ ਆਪਦੇ ਤੇਰੇ ਚੇਲੇ ਚਾਰੜੇ ਉਹਨਾਂ ਨੂੰ ਦਵਾ ਕੇ ਛੇ ਛੇ ਕੋਠੀਆਂ ਤੇ ਤੂੰ ਕਾਬਜ਼ ਹੋ ਕੇ ਤੂੰ ਅੱਜ ਇੱਕ ਆਮ ਆਦਮੀ ਦੀ ਗੱਲ ਜਿਹੜੀ ਕਰ ਰਿਹਾ, ਪਰ ਅਸਲ ਆਮ ਆਦਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਸਭ ਤੋਂ ਪਹਿਲੀ ਗੱਲ ਤਾਂ ਇਹ ਦੱਸ ਦਈਏ ਕਿ ਇਹ ਜਿਹੜੀ ਸੰਵਿਧਾਨਕ ਸੰਸਥਾ ਵਾ ਤੇ ਇਹ ਉੱਨੀ ਸੌ ਪੱਚੀ ਤੋਂ ਉੱਨੀ ਸੌ ਵੀਹ ਦੀ ਬਣੀ ਹੋਈ ਆ ਤੇ ਉੱਨੀ ਸੌ ਪੱਚੀ ਤੋਂ ਇਹ ਸਾਰਾ ਜਿਹੜਾ ਸੰਵਿਧਾਨ ਦੇ ਤੌਰ ਤੇ ਲਾਗੂ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਜਿਹੜਾ ਉਹ ਹਰ ਸਿੱਖ ਦੀ ਇੱਕ ਇੱਕ ਵੋਟ ਨਾਲ ਚੁਣ ਕੇ ਆਉਂਦਾ ਤੇ ਚੁਣ ਕੇ ਇੱਕ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੀ ਆ। ਪਹਿਲਾਂ ਵੀ ਅਸੀਂ ਦੱਸ ਚੁੱਕੇ ਹਾਂ, ਅੱਜ ਵੀ ਭਗਵੰਤ ਮਾਨ ਨੂੰ ਇਹ ਗੱਲ ਚਾਨਣ ਕਰਾਉਣਾ ਚਾਹੁੰਦੇ ਹਾਂ, ਉਹ ਕੰਨ ਖੋਲ੍ਹ ਕੇ ਇਹ ਗੱਲ ਸੁਣ ਲਵੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਹੈ ਉਹ ਨਾ ਕੋਈ ਤਨਖਾਹ ਲੈਂਦਾ, ਨਾ ਕੋਈ ਪ੍ਰਧਾਨ ਤਨਖਾਹ ਲੈਂਦਾ, ਕਿਸੇ ਤਰ੍ਹਾਂ ਦਾ ਕੋਈ ਡੀਏਟੀਏ ਨਹੀਂ ਲੈਂਦਾ। ਉਹ ਤੇਰੇ ਵਾਂਗੂ ਜਾਂ ਤੇਰੇ ਕੀ ਨਾ ਜਿਹੜਾ ਵੱਡਾ ਆਕਾ ਉਹਦੇ ਵਾਂਗੂ ਨਹੀਂ ਕਹਿੰਦਾ ਮੈਂ ਦੋ ਕਮਰੇ ਦੇ ਫਲੈਟ 'ਚ ਰਹੂੰਗਾ, ਬਾਈ ਕਮਰਿਆਂ ਦਾ ਜਿਹੜਾ ਜਿਹੜੇ ਕੋਠੀ ਉਹ ਰਹਿ ਰਿਹਾ। ਆਪਣੇ ਆਪ ਨੂੰ ਹੋਸ਼ ਕਰੋ। ਅੱਜ ਜਿਹੜੇ ਸਾਡੇ ਸ਼੍ਰੋਮਣੀ ਕਮੇਟੀ ਦੇ ਬਹੁਤ ਸਤਿਕਾਰਤ ਮੈਂਬਰ ਲੁਧਿਆਣਾ ਜ਼ਿਲ੍ਹੇ ਦੇ ਪਹੁੰਚੇ ਨੇ, ਸਾਡੇ ਵਰਕ ਜਿਹੜੇ ਵਰਕਰ ਪਹੁੰਚੇ ਨੇ ਤੇ ਇਹਨਾਂ ਦਾ ਨਾਅਰਾ ਲੱਗ ਰਿਹਾ ਸੀ, ਕਹਿੰਦੇ ਭਗਵੰਤ ਮਾਨ ਹੋਸ਼ ਮੇ ਆਓ, ਸਿੱਖ ਕੌਮ ਨਾਲ ਮਤ ਟਕਰਾਓ। ਇਹ ਭੁਲੇਖਾ ਜਿਹੜਾ ਤੁਹਾਡੇ ਫਤੂਰ ਚੜ੍ਹਿਆ ਨਾ ਅੱਜ ਜਿਹੜਾ ਮੁੱਖ ਮੰਤਰੀ ਪਦ ਦਾ, ਇਹ ਤੁਹਾਡਾ ਉਦੋਂ ਪਹਿਲਾਂ ਨਹੀਂ ਸੀ। ਤੁਸੀਂ ਗੁਰੂ ਕੀ ਗੋਲਕ ਲਈ, ਗੁਰੂ ਕੇ ਲੰਗਰਾਂ ਲਈ ਸਤਿਕਾਰ ਵੀ ਕਰਦੇ ਸੀ, ਮਾਣ ਵੀ ਕਰਦੇ ਸੀ, ਉਹਦੀ ਡਿਮਾਂਡ ਵੀ ਕਰਦੇ ਸੀ। ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੀ ਮੁਹਤਾਜ ਨਹੀਂ ਹੈ, ਇਹ ਗੁਰੂ ਦੇ ਦਿੱਤੇ ਸਿਧਾਂਤ ਨੂੰ ਲੈ ਕੇ ਮਨੁੱਖਤਾ ਦੇ ਭਲੇ ਲਈ ਕਾਰਜ ਕਰਦੀ ਆ, ਪ੍ਰਬੰਧ ਕਰਦੀ ਆ, ਸਾਰਾ ਕੁਝ ਕਰਦੀ ਆ। ਸੋ ਅੱਜ ਅਸੀਂ ਡੀਸੀ ਸਾਹਿਬ ਦੇ ਦੁਆਰਾ ਇਹਨਾਂ ਨੂੰ ਇੱਕ ਚਾਨਣ ਕਰਾਉਣ ਆਏ ਆ ਕਿ ਜਿਹੜਾ ਤੁਹਾਡੇ ਖਿਲਾਫ ਅਸੀਂ ਮਾਣਹਾਨੀ ਦਾ ਕੇਸ ਕਰਨਗੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਆ, ਜੋ ਤੁਸੀਂ ਤੋਹੀਨ ਕੀਤੀ ਆ ਉਹਨਾਂ ਦੇ ਬਾਰੇ ਵਿੱਚ ਉਹਨੂੰ ਵਾਪਸ ਲਓ। ਤੇ ਇਹ ਤੋਹੀਨ ਇਕੱਲੇ ਮੈਂਬਰਾਂ ਦੀ ਨਹੀਂ, ਇਹ ਸੰਸਥਾ ਦੀ ਆ ਤੇ ਸਿੱਖਾਂ ਦੀਆਂ ਭਾਵਨਾਵਾਂ ਦੀ ਆ। ਸੋ ਇਹ ਗੱਲ ਨੂੰ ਲੈ ਕੇ ਅੱਜ ਅਸੀਂ ਜਿਹੜਾ ਇੱਥੋਂ ਦੇ ਡੀਸੀ ਦੁਆਰਾ ਜਿਹੜੇ ਭਗਵੰਤ ਮਾਨ ਤੱਕ ਇਹ ਜਿਹੜਾ ਅਸੀਂ ਪੱਤਰ ਪਹੁੰਚਾਉਣਾ ਹੈ।
ਸਰ, ਮਾਫੀ ਮੰਗਣ ਦੇ ਬਾਰੇ ਵੀ ਗੱਲ ਆਖੀ ਜੀ, ਮਾਫੀ ਮੰਗਣ।
ਬਿਲਕੁਲ ਮਾਫੀ ਮੰਗਣੀ ਚਾਹੀਦੀ ਹੈ ਜੀ। ਗਲਤ ਗੱਲ ਕਰੂਗਾ, ਮਾਫੀ ਮੰਗੂਗਾ। ਉਹ ਆਪਣੇ ਆਪ ਨੂੰ ਇਸ ਗੱਲ ਦਾ ਭੁਲੇਖਾ ਨਾ ਖਾਵੇ ਕਿ ਮੈਂ ਮੁੱਖ ਮੰਤਰੀ ਹਾਂ। ਇੱਥੇ ਬੜੇ ਬੜਿਆਂ ਦੇ ਗੋਡੇ ਨਿਮ ਗਏ ਆ ਤੇ ਇਸ ਕਰਕੇ ਮੋਦੀ ਵਰਗੇ ਜਿਹੜੇ ਆ ਉਹ ਕਿਨਾ ਗੋਡਿਆਂ ਭਾਰ ਚੱਲ ਕੇ ਆਏ ਆ, ਤੇ ਇਹ ਤਾਂ ਕੁਝ ਵੀ ਚੀਜ਼ ਨਹੀਂਗਾ। ਤੇ ਨਾਲੇ ਸਭ ਤੋਂ ਵੱਡੀ ਗੱਲ ਆ, ਇਸ Punjab ਦਾ ਮੁੱਖ ਮੰਤਰੀ ਆ ਜਿਹੜੇ ਜਿਹੜਾ Punjab ਸੰਸਕਾਰਾਂ ਦੀ ਧਰਤੀ ਆ ਤੇ ਖਾਸ ਤੌਰ ਤੇ ਗੁਰੂਆਂ ਪੀਰਾਂ ਦੀ ਧਰਤੀ ਆ, ਤੇ ਇੱਥੇ ਗੁਰੂਆਂ ਦੀ ਪਰੰਪਰਾ ਤੇ ਉਹਨੂੰ ਜਿਹੜੀ ਚੋਟ ਦਿੱਤੀ ਜਾ ਰਹੀ ਆ, ਜਿਹੜਾ ਮਸਖਰਾ ਪਾਉਣਾ ਕੀਤਾ ਜਾ ਰਿਹਾ, ਬਹੁਤ ਮਾੜਾ ਤੇ ਨੀਵਾਂ ਹੈ, ਬਹੁਤ ਪੱਧਰ ਗਿਰ ਚੁੱਕਿਆ ਇਹਨਾਂ ਦਾ। ਸੋ ਅਸੀਂ ਇਹ ਗੱਲ ਨੂੰ ਸਾਰੇ ਸਮੁੱਚੇ ਤੌਰ ਤੇ ਸੰਗਤ ਵੀ ਅਸੀਂ ਇਹ ਕਹਿੰਦੇ ਆ ਕਿ ਭਗਵੰਤ ਮਾਨ ਆਪਣੀ ਹੋਸ਼ 'ਚ ਆ, ਇਸ ਫਤੂਰ ਤੋਂ ਥੱਲੇ ਆ, ਤੇ ਜਿਹੜਾ ਤੂੰ ਇਹ ਬਿਆਨ ਦਿੱਤਾ।